ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਪੁਰਾਣੀ ਵਰਡ ਚੱਕ ਵਾਲਿਆਂ ਦੇ ਟੀਵੀ ਸ਼ੋਰੂਮ ਨੂੰ ਲੱਗੀ ਅਚਾਨਕ ਭਿਆਨਕ ਅੱਗ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਅੱਗ ਇੰਨੀ ਭਿਆਨਕ ਹੋਵੇਗੀ ਕਿ ਸ਼ੋਰੂਮ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜਿਹੜੀ ਅੱਜ ਅੱਗ ਲੱਗੀ, ਕੀ ਨਾਂ ਦੁਕਾਨ ਦਾ, ਕਿੱਦਾਂ ਲੱਗੀ?
ਖੁਰਾਣਾ ਵਰਡ ਚੱਕ ਵਾਲਿਆਂ ਦਾ ਸ਼ੋਰੂਮ ਆ, ਇੱਥੇ ਅੱਗ ਲੱਗੀ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੱਦਾਂ ਅੱਗ ਲੱਗੀ?
ਹਾਲੇ ਤੇ ਕੁਛ ਆਈਡੀਆ ਨਹੀਂ ਕਿੰਨਾ ਨੁਕਸਾਨ ਹੋਇਆ, ਪਰ ਕਵਰ ਕਰ ਗਏ ਆ ਜੀ। ਜੀਵੀਕੇ ਨੇ ਸਾਡੀ ਸਪੋਰਟ ਬਹੁਤ ਕੀਤੀ ਆ, ਉਹਨਾਂ ਨੇ ਫਾਇਰ ਬ੍ਰਿਗੇਡ ਉਸੇ ਟਾਈਮ ਭੇਜਤੀ, ਬਚਾਅ ਹੋ ਗਿਆ ਜੀ। ਉਹਦੇ ਲਈ ਧੰਨਵਾਦ ਸਾਰਿਆਂ ਦਾ।
ਤੁਸੀਂ ਹੋਰ ਵੀ ਕਿਤੇ ਕਾਲ ਕੀਤੀ ਜਾਂ ਜੀਵੀਕੇ?
ਨਹੀਂ, ਮੈਂ ਜੀਵੀਕੇ 'ਚ ਹੀ ਕੀਤੀ।
ਤੇ ਕਿੰਨੇ ਚਿਰ ਤੱਕ ਫਾਇਰ ਬ੍ਰਿਗੇਡ ਆ ਗਈ?
10 ਮਿੰਟ 'ਚ ਆ ਗਈ, ਬਹੁਤ ਕੁਇਕ ਸਰਵਿਸ ਸੀਗੀ। ਧੰਨਵਾਦ, thank you.
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਲੇ ਕੁਛ ਆਈਡੀਆ ਨਹੀਂ ਮੈਨੂੰ। Thank you.
ਸਾਨੂੰ ਜਦੋਂ ਕਾਲ ਮਿਲੀ ਹੈਗੀ ਹੈ ਤੇ ਅਸੀਂ ਤੁਰੰਤ ਐਕਸ਼ਨ ਲੈਤਾ, ਗੱਡੀ ਅਸੀਂ ਪਹੁੰਚ ਗਏ। ਮੈਨੂੰ ਲੱਗਦਾ ਵਿਦਇਨ 5 ਮਿੰਟ ਅਸੀਂ ਇੱਥੇ ਪਹੁੰਚ ਗਏ, 5 ਟੂ 10 ਮਿੰਟ।
ਅੱਗ ਬੁਝਾਈ, ਕਿੰਨਾ ਕੁ ਨੁਕਸਾਨ ਲੱਗਦਾ, ਕਿੰਨਾ ਕੁ ਸਮਾਨ?
ਨੁਕਸਾਨ ਤੋਂ ਅਸੀਂ ਵੀ ਕੁਛ ਆਈਡੀਆ ਨਹੀਂ ਲਾ ਸਕਦੇ, ਉਹ ਓਨਰ ਹੀ ਬਤਾ ਸਕਦੇ ਨੇ। ਬਾਕੀ ਜੋ ਸਾਡੀ ਕਾਰਵਾਈ ਜਿਹੜੀ ਹੈਗੀ, ਉਹ ਕਾਰਵਾਈ ਕੀਤੀ ਹੈ ਔਰ ਇਹਨਾਂ ਦੇ ਜਿਹੜੇ ਬੰਦੇ ਲੱਗੇ ਸੀ, ਉਹਨਾਂ ਨੇ ਵੀ ਕਾਫੀ ਮਿਹਨਤ ਕੀਤੀ ਹੈ।
ਅੱਗ ਦੀ ਸਥਿਤੀ ਕੀ ਹੈ?
ਹੁਣ ਤੇ ਬਚ ਚੁੱਕੀ ਅੱਗ। ਮਤਲਬ ਕਿ ਬਚਾਓ ਸਾਡਾ ਇਹ ਹੋ ਗਿਆ ਕਿ ਜਿਹੜੀ ਅੱਗ ਥੱਲੇ ਨਹੀਂ ਆਈ। ਥੱਲੇ ਆਂਦੀ ਅੱਗ ਦੂਜੇ ਰੂਮ 'ਚ, ਫਲੋਰ 'ਚ ਆਂਦੀ ਤੇ ਉਹ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ। ਕਾਫੀ ਬਚਾਅ ਹੋ ਗਿਆ ਵੈਸੇ।